ਹਾਂ ਦੋਸਤੋ, ਅਸੀਂ ਇਸ ਵੇਲੇ ਤਾਬੋ ਸਕੂਲ ਤੋਂ ਬਾਅਦ ਇੱਥੇ ਆਏ ਹਾਂ, ਤਾਬੋ ਮੋਨੈਸਟਰੀ ਹੈ, ਤਾਂ ਉਹ ਵਿਜ਼ਿਟ ਕਰਨ ਆਏ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵਾਦੀ ਦੇ ਵਿੱਚ ਬਣੀ ਹੈ ਮੋਨੈਸਟਰੀ, ਬਹੁਤ ਸੋਹਣੀ ਬਣੀ ਹੋਈ ਹੈ ਔਰ ਬਹੁਤ ਫੇਮਸ ਹੈ। ਤੇ ਕਿਉਂਕਿ ਇਲਾਕਾ ਪੂਰਾ ਬੁੱਧਿਸਟ ਹੈਗਾ, ਤਾਂ ਸਾਰਿਆਂ ਦੀ ਇੱਥੇ ਬਹੁਤ ਆਸਥਾ ਹੈਗੀ ਹੈ ਤੇ ਇੱਥੇ ਸ਼ਰਧਾ ਦੇ ਨਾਲ ਨਤਮਸਤਕ ਹੁੰਦੇ ਨੇ ਬੋਧੀ ਲੋਕ। ਔਰ ਇਸ ਧਰਮ ਦੀ ਇੱਕ ਵਿਲੱਖਣਤਾ ਇਹ ਹੈ ਕਿ ਇਹ ਰੰਗ ਬਰੰਗੇ ਜਿਹੜਾ ਹੈਗਾ ਉਹ ਮੀਨਾਕਾਰੀ ਕਰਦੇ ਹੈਗੇ ਆ। ਆਹ ਨਾਲ ਹੀ ਸੇਬਾਂ ਦੇ ਦਰਖਤ ਆ, ਤੁਸੀਂ ਦੇਖੋ ਸੇਬ ਲੱਗੇ ਹੋਏ ਆ, ਹਲੇ ਕੱਚੇ ਹੈਗੇ ਨੇ। ਆਹ ਸ਼ੂਜ਼ ਉੱਪਰ ਲੈ ਜਾਣੇ ਨਹੀਂ ਹੋਣੇ ਮੈਨੂੰ ਲੱਗਦਾ।
ਉੱਪਰ ਪਾਈਪ।
ਹੋਰ ਦੇਖ ਲਓ ਬੋਲੋ। ਜੂਲੇ, ਕੈਸੇ ਹੋ?
ਜੋ ਲੈ ਜੀ
ਹਾਂਜੀ।
ਕੈਸੇ ਠੀਕ ਹੋ?
ਜੋ ਲੈ
ਹਾਂਜੀ।
ਦੋਵੇਂ ਖੁੱਲੂ ਨੇ।
ਹਾਂ,
ਦੇਖੀ ਜਾਣੀ ਉਹ ਚੱਕ ਲਈ ਆਪਾਂ ਉਹ ਉੱਪਰ ਬਿਲਡਿੰਗ।
ਉਹ ਉੱਪਰ ਪਹਾੜਾਂ ਦੇ ਵਿੱਚ ਤੁਸੀਂ ਘਰ ਵੀ ਦੇਖ ਸਕਦੇ ਹੋ, ਸਾਥ ਹੀ ਜਿਹੜਾ ਹੈਗਾ ਮੱਡ ਹਾਊਸ। ਆਓ, ਹਾਂ, ਇੱਥੇ ਮੱਡ ਹਾਊਸ ਬਣਿਆ ਹੋਇਆ। ਪਹਿਲਾਂ ਆਪਣੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਘਰ ਹੋਇਆ ਕਰਦੇ ਸੀ। ਹੁਣ ਇਹ ਨਹੀਂ ਪਤਾ ਵੀ ਇੱਥੇ ਅੰਦਰ ਅਲਾਉਡ ਹੈ ਜਾਂ ਨਹੀਂ। We can go there? Thank you. ਵਾਹ, ਲਓ ਜੀ, ਪੁਰਾਣੇ ਦਿਨ ਯਾਦ ਕਰਾ ਦਿੱਤੇ ਆ ਇਸ ਮੱਡ ਹਾਊਸ ਨੇ। ਇਹ ਤਾਬੋ ਦੇ ਵਿੱਚ ਜੋ ਮੋਨੈਸਟਰੀ ਹੈ, ਉਹਦੇ ਬਿਲਕੁਲ ਬੈਕ ਸਾਈਡ ਤੇ ਹੈ ਇਹ ਮੱਡ ਹਾਊਸ, ਤੁਸੀਂ ਦੇਖ ਸਕਦੇ ਹੋ, ਔਰ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ। ਇਸ ਨੇ ਤਾਂ ਪੁਰਾਤਨ ਪੰਜਾਬ ਜਿਹੜਾ ਹੈਗਾ ਉਹਦੀ ਯਾਦ ਤਾਜ਼ਾ ਕਰਵਾ ਦਿੱਤੀ। ਔਰ ਵਿੱਚ ਡੇਲੀਏ ਦੇ ਫੁੱਲ। It's the Golden Temple, ਇਹਨੂੰ ਇਹਨਾਂ ਨੇ ਗੋਲਡਨ ਟੈਂਪਲ ਦਾ ਨਾਂ ਦਿੱਤਾ ਹੋਇਆ ਹੈਗਾ। ਆਪਣਾ ਗੋਲਡਨ ਟੈਂਪਲ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ ਹੈਗਾ, ਪਰ ਜਿਹੜਾ ਇਹਨਾਂ ਦਾ ਗੋਲਡਨ ਟੈਂਪਲ ਹੈ ਉਹ ਇਹ ਹੈਗਾ। ਇਹ ਗੇਟ ਬੰਦ ਹੈ ਕਿ ਖੁੱਲ੍ਹਾ ਹੋਇਆ?
ਬੰਦ ਹੈ, ਅੰਦਰ ਤਾਂ ਬੰਦ ਹੈ।
ਇਹ ਮੈਨੂੰ ਲੱਗਦਾ ਸ਼ਾਇਦ
ਅੰਦਰ ਹੈ ਨਹੀਂ ਲੱਗਦਾ ਕੈਮਰਾ।
ਉੱਪਰ ਤੋਂ ਹਜੇ ਬੰਦ ਹੈਗਾ, ਬੰਦ ਹੈ ਉੱਤੋਂ।
ਹੈਂ? ਨਹੀਂ, ਕਿੱਡਾ ਯਾਰ ਠੰਡਾ ਹੈ ਨਾ।
ਹੂੰ, ਕੱਚਾ ਹੈ ਨਾ।
ਹੂੰ।
ਦੋਸਤੋ, ਅਸੀਂ ਚੱਲੇ ਹਾਂ ਤਾਬੋ ਤੋਂ ਤੇ ਅੱਗੇ ਸਾਰਾ ਰਸਤਾ ਜਿਹੜਾ ਹੈਗਾ ਉਹ ਆਫ ਰੋਡਿੰਗ ਦਾ। ਆਹ ਦੇਖ ਹੀ ਸਕਦੇ ਹੋ, ਥੱਲੇ ਦਰਿਆ ਵਹਿੰਦਾ ਤੇ ਸੜਕ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਤੇ ਸਾਰਾ ਰਸਤਾ ਜਿਹੜਾ ਹੈਗਾ ਆਫ ਰੋਡਿੰਗ ਹੈ। ਤੇ ਹਾਲਾਂਕਿ ਜਿਹੜੇ ਦੂਸਰੇ ਬਾਈਕਰ ਹੈਗੇ ਨੇ ਹਿਮਾਲਿਅਨ ਵਾਲੇ, ਉਹ ਬੜੇ ਮਸਤੀ ਦੇ ਨਾਲ ਇੱਥੇ ਰਾਈਡ ਕਰ ਰਹੇ ਆ, ਕਿਉਂਕਿ ਕਲਾਸਿਕ ਜਿਹੜਾ ਹੈਗਾ ਉਹ ਬੇਸਿਕਲੀ ਸਿਟੀ ਬਾਈਕ ਹੈ ਤੇ ਹਿਮਾਲਿਅਨ ਜਿਵੇਂ ਨਾਂ ਤੋਂ ਹੀ ਹੈ ਕਲੀਅਰ ਕਿ ਇਹ ਹਿਮਾਲਿਆ ਦਾ ਬਾਈਕ ਹੈ, ਤਾਂ ਉਹ ਇੱਥੇ ਬੜਾ ਵਧੀਆ ਹੈਗਾ, ਬੜਾ ਈਜੀ ਹੈ ਚਲਾਉਣਾ। ਤੇ ਤੁਸੀਂ ਸੜਕ ਵੀ ਦੇਖ ਸਕਦੇ ਹੋ, ਥੱਲੇ ਦਰਿਆ ਵੀ ਦੇਖ ਸਕਦੇ ਹੋ, ਥੱਲੇ ਨਦੀ ਵਹਿੰਦੀ ਹੈ ਤੇ ਸੱਜੇ ਪਾਸੇ ਵੱਖਰੇ ਤਰ੍ਹਾਂ ਦੇ ਪਹਾੜ। ਮੈਂ ਤੇ ਪਠਾਣੀਆ ਸਾਹਿਬ ਅਸੀਂ ਹੁਣ ਇੱਥੋਂ ਚੱਲੇ ਹੈਗੇ ਹਾਂ ਕਾਜਾ ਵੱਲ ਨੂੰ, ਤੇ ਜੁੜੇ ਰਹੋ ਧੁਰ ਤੱਕ ਨਾਲ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੂਰਾ ਸਪੀਤੀ ਸਰਕਿਟ
ਅਸੀਂ ਟਰੈਵਲ ਕਰ ਸਕੀਏ ਆਪਣੇ ਬਾਈਕ ਦੇ ਉੱਤੇ ਅਤੇ ਤੁਹਾਨੂੰ ਵੀ ਪੂਰੇ ਰਸਤੇ ਦੇ ਵਿੱਚ ਘੁਮਾ ਸਕੀਏ ਅਤੇ ਤੁਸੀਂ ਘਰ ਬੈਠੇ ਆਨੰਦ ਮਾਣੋ ਸਪੀਤੀ ਦਾ।
ਹਾਂਜੀ, ਜਿੱਦਣ ਨਾ ਜੀ, ਜਿੱਦਣ ਅਸੀਂ ਆਏ ਆ ਸ਼ਿਮਲੇ ਤੋਂ ਨਾਰਕੰਡਾ,
ਕਿਤੇ ਨਾਕੋ? ਅੱਛਾ, ਰਾਤ ਨਾਕੋ ਸੀ ਕਿਤੇ? ਕਿਹਦੇ ਨਾਕੋ ਹੀ ਅਸੀਂ ਸੀਗੇ।
ਰਾਤ ਤੁਸੀਂ ਕਿਹੜੇ?
ਹਾਂ, ਉਹ ਜਿਹੜਾ ਪਹਿਲਾ ਸੀਗਾ,
ਨਾਕੋ ਰੁਕੇ ਸੀ।
ਜਿਹੜਾ ਪਹਿਲਾਂ ਬਾਹਰ
ਬਿਲਕੁਲ ਪਹਿਲਾਂ ਆਉਂਦਾ ਨਹੀਂ ਆਉਂਦਾ, ਖੱਬੇ ਪਾਸੇ ਆਉਂਦਾ ਸੀ ਇੱਕ
ਇਹ ਵੀ ਨਾਕੋ ਹੀ ਸੀਗੇ, ਪਰ ਸਾਨੂੰ ਕਿਹੜਾ ਪਤਾ ਸੀ, ਸਾਨੂੰ ਤਾਂ ਹੁਣ ਦੇਖਿਆ
ਜਦੋਂ
ਪੰਜ ਕਿਲੋਮੀਟਰ
ਇਸ ਤਰ੍ਹਾਂ।
ਜਿੱਥੇ ਮਾਰਕੀਟ ਜੀ ਛੋਟੀ
ਨਾਕੇ ਤੋਂ
ਅਸੀਂ ਜਾਈ ਜਾਂਦੇ ਸੀ
ਉਸ ਤੋਂ ਥੱਲੇ
ਅੱਛਾ, ਨਹੀਂ, ਅਸੀਂ
ਆਈ ਜਾਂਦੇ ਸੀਗੇ, ਸਾਨੂੰ
ਮਾਰਕੀਟ ਥੋੜ੍ਹਾ ਥੱਲੇ।
ਅੰਦਰ ਸੀ, ਅਸੀਂ ਅੰਦਰ ਸੀ।
ਤਾਂ ਰਸਤੇ 'ਚ ਹੀ ਪਤਾ ਲੱਗ ਗਿਆ।
ਅਸੀਂ ਅੰਦਰ ਸੀ ਨਾਕੋ, ਅਸੀਂ ਨਾਕੋ ਦੇ ਅੰਦਰ ਸਮਝ ਗਿਆ।
ਅੱਛਾ ਅੱਛਾ, ਉਹ ਇਹ ਮਾਰਕੀਟ ਦੀ ਨਹੀਂ ਆਉਂਦੀ ਛੋਟੀ ਜੀ, ਬਸ ਉਹ ਉਹ ਤੋਂ ਵੀ ਥੱਲੇ ਸੀ।
ਕਿੰਨੇ ਚ ਮਿਲਿਆ ਰੂਮ?
ਹੈ
ਅਸੀਂ ਤਿੰਨ ਰੂਮ ਪੱਚੀ ਸੌ ਚ।
ਹਾਂ, ਬਸ ਫਿਰ ਇਹੀ ਰੇਟ ਹੈ।
ਨਹੀਂ, ਉਹ ਹੀ ਲੱਗਿਆ ਸਾਨੂੰ।
ਅਸੀਂ ਅਸੀਂ
ਬਸ ਅੱਠ ਸੌ ਹਜ਼ਾਰ ਹੈ ਬਸ
ਮੈਂ ਤਾਂ ਆਪ ਬਥੇਰੀ ਮੋਟੀ ਹੋ ਗਈ,
ਅਸੀਂ ਅੱਠ ਸੌ ਰੁਪਏ 'ਚ ਲੈਂਦੇ ਰਹੇ
ਹਾਂ,
ਮੈਂ ਗੋਡੇ ਪਵਾ ਲਏ ਦੋਨੇ।
ਹਾਂ ਅਸੀਂ।
ਰੂਮ ਵਧੀਆ ਸੀ ਉਹਦੇ, ਠੀਕ ਹੈ, ਪਾਰਕਿੰਗ ਉਹਦੇ ਅੰਦਰ ਹੀ ਲੱਗਦੀ ਸੀ ਗੱਡੀ।
ਹੋਰ
ਹੂੰ।
ਅਸੀਂ ਖਾਣਾ ਦਾਣਾ ਵੀ ਉਹਦੇ ਕੋਲ ਹੀ ਲੈ ਲਿਆ। ਵੈਸੇ ਤਾਂ ਅਸੀਂ ਸਾਰਾ ਆਪਦਾ ਜੁਗਾੜ ਲੈ ਕੇ ਚੱਲੇ ਹਾਂ,
ਗੋਡੇ ਮੇਰੇ ਦੋਨੇ ਖਰਾਬ।
ਅੱਛਾ, ਨਹੀਂ ਨਹੀਂ, ਬਸ ਗੱਡੀ ਦਾ ਫਿਰ ਇਹ ਫਾਇਦਾ ਤਾਂ ਹੈਗਾ ਹੀ ਹੈ।
ਖਾਣਾ ਖੂਣਾ ਸਭ ਅਸੀਂ ਆਪਦਾ ਆਪ ਬਣਾ ਲਏ। ਤੇ ਫਿਰ ਉਹ ਰਾਤ ਥੋੜ੍ਹਾ ਥੱਕ ਗਏ ਕੱਲ੍ਹ, ਰੋਡ ਮਤਲਬ ਕਿ ਬਾਹਲਾ ਕੀਤਾ, ਫਿਰ ਥੋੜ੍ਹਾ ਤਬੀਅਤ ਖਰਾਬ ਹੋ ਗਈ ਬੇਟੇ ਦੀ, ਤਾਂ ਕਰਕੇ ਤੇ ਫਿਰ ਰਾਤ ਅਸੀਂ ਖਾਣਾ ਉਹਨੂੰ
ਆ ਜਿਓ, ਆਏ ਨੀ ਤੁਸੀਂ ਕਦੇ ਇੱਧਰ? ਆ ਜਿਓ ਕਿਸੇ ਦਿਨ, ਮਾਰ ਲਿਓ ਗੇੜਾ।
ਬਸ। ਇਹ ਇਹ ਜ਼ਰੂਰੀ ਹੁੰਦਾ ਹੈ ਸਫ਼ਰ ਕਰਾਉਣਾ ਬੱਚਿਆਂ ਨੂੰ, ਹੁਣ ਇਹ ਤੋਂ ਬਾਅਦ ਕੋਈ ਦਿੱਕਤ ਨਹੀਂ ਹੁੰਦੀ।
ਦਿੱਤਾ ਬਣਾ ਕੇ। ਹਾਂ ਹਾਂ, ਤੇ ਫਿਰ ਸਾਨੂੰ ਵਧੀਆ ਲੱਗਿਆ।
ਇਹਨਾਂ ਦਾ ਤਾਂ ਲੰਬਾ ਟੂਰ ਹੈ ਨਾ।
ਤੇ ਤੁਹਾਨੂੰ ਪਛਾਣ ਆਈ ਤੁਹਾਨੂੰ ਇੱਥੇ?
ਮੈਂ ਤੁਹਾਨੂੰ ਦੇਖ ਲਿਆ ਬੈਠਿਆਂ ਨੂੰ।
ਅੱਛਾ, ਮੈਂ ਆਖਿਆ ਯਾਰ ਮੈਂ ਬਠਿੰਡੇ ਦੀ ਗੱਡੀ ਆ, ਪਹਿਲਾਂ ਤਾਂ ਤੁਹਾਡੀ ਗੱਡੀ ਦੇਖੀ, ਮੈਂ ਬਠਿੰਡੇ ਦੀ ਆ ਗਈ, ਮੈਂ ਇੱਕ ਹੋਰ ਆ ਗਈ ਬਠਿੰਡੇ ਦੀ, ਮੈਂ ਕਿਹਾ ਚੱਲ ਪੁੱਛਦੇ ਆ।
ਹੋਰ ਵਧੀਆ, ਬਸ ਤੁਸੀਂ ਸੁਣਾਓ, ਸਿਹਤ ਠੀਕ ਰਹਿੰਦੀ ਹੈ?
ਮੈਂ ਤੁਹਾਨੂੰ ਜਦੋਂ ਇੱਥੋਂ ਆ ਇਨੋਵਾ ਖੜੀ ਸੀਗੀ, ਇਨੋਵਾ ਖੜੀ ਸੀ,
ਇਹਨਾਂ ਨੇ ਦੇਖ ਲਿਆ।
ਹਾਂ
ਘਰੇ ਬੈਠੇ ਬੈਠੇ ਯਾਦ ਤਾਂ ਤੁਹਾਨੂੰ ਕਰ ਲੈਂਦੇ ਹਾਂ ਅਸੀਂ ਬਥੇਰਾ,
ਇਨੋਵਾ ਨੂੰ ਕ੍ਰਾਸ ਕਰਕੇ ਤੁਹਾਨੂੰ ਤਾਂ ਹੀ ਤਾਂ ਮੈਂ ਇੱਕਦਮ ਬ੍ਰੇਕ ਮਾਰਤੀ ਖੜ ਕੇ।
ਹਾਂ
ਮੈਂ ਕਿਹਾ ਯਾਰ ਲਹਿਰੀ ਸਾਹਿਬ ਬੈਠਾ।
ਪਰ ਬਸ ਮਿਲਿਆ ਹੀ ਨਹੀਂ ਜਾਂਦਾ। ਨਹੀਂ ਨਿਕਲਿਆ ਜਾਂਦਾ, ਨਹੀਂ ਸੱਚੀ ਗੱਲ ਹੈ, ਨਹੀਂ ਨਿਕਲਿਆ ਜਾਂਦਾ।
ਚਾਹ ਲੈ ਲਈ ਦਿਓ ਬੇਟੇ, ਦਿਓ ਚਾਹ
ਹਾਂ ਆ ਚੱਲ।
ਰੱਖ ਲਿਆ ਕਰੋ, ਇਹ ਜ਼ਿਆਦਾ
ਹਾਂ ਦੋਸਤੋ, ਆਪਾਂ ਇੱਥੇ ਹੁਣ ਚਾਹ ਪਾਣੀ ਛਕ ਲਿਆ ਤੇ ਇੱਥੇ ਹੀ ਆਪਾਂ ਨੂੰ ਮਨਦੀਪ ਹੋਰੇ ਮਿਲੇ ਸੀਗੇ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ।
ਚਲੋ ਜੀ ਲਹਿਰੀ ਸਾਹਿਬ, ਹੁਣ ਮੈਗੀ ਵੀ ਖਾ ਲਈ, ਚਾਹ ਵੀ ਪੀ ਲਈ ਤੇ ਆਪਣੇ ਬਠਿੰਡੇ ਵਾਲੇ ਮਿੱਤਰਾਂ ਨੂੰ ਵੀ ਮਿਲ ਲਏ, ਤੇ ਹੁਣ ਫਿਰ ਆਪਾਂ ਹੋ ਗਏ ਰੀਫਰੈਸ਼, ਕਰੀਏ ਕੂਚ ਅਗਲੇ ਪੜਾਅ।
ਤੇ ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ
ਤੇ ਅੱਜ ਸਪੀਤੀ ਸਰਕਟ ਕੰਪਲੀਟ ਕਰਕੇ ਹਟਣਾ ਆਪਾਂ, ਜਿਹੜਾ ਹੁਣ ਮਿਥਿਆ ਉਹ ਮਿਥਿਆ ਹੀ ਹੈ।
ਬਿਲਕੁਲ ਬਿਲਕੁਲ ਜਨਾਬ, ਬਿਲਕੁਲ ਜੀ, ਬਿਲਕੁਲ ਠੀਕ ਹੈ। ਦੋਸਤੋ, ਅਸੀਂ ਇਸ ਵੇਲੇ ਬੈਠੇ ਹੋਏ ਹਾਂ ਸਿਟਲਿੰਗ ਦੇ ਵਿੱਚ, ਜਿਹੜਾ ਤਾਬੋ ਤੋਂ ਅੱਗੇ ਹੈਗਾ ਤੇ ਕਾਜਾ ਤੋਂ ਪਿੱਛੇ ਹੈਗਾ, ਉਹਦੇ ਵਿਚਾਲੇ ਬੈਠੇ ਹਾਂ। ਕਾਜਾ ਤੋਂ ਪੱਚੀ ਕਿਲੋਮੀਟਰ ਹੈਗਾ। ਤਾਂ ਹੁਣ ਅਸੀਂ ਸਾਡੇ ਸਾਥੀ ਮਿਲੇ ਹੈਗੇ ਨੇ ਲੋਕਲ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਔਰ ਲੈਂਦੇ ਹਾਂ ਜਾਣਕਾਰੀ। ਨਾਮ ਕਿਆ ਹੈ ਭਾਈ ਆਪਕਾ?
मेरा नाम सर प्रेम जी।
प्रेमजीत।
हाँ जी।
फिर तो नाम भी हमारा मिलता है, मेरा गुरप्रेम है।
हाँ जी, बिल्कुल।
हाँ, थोड़ा नेड़े कर लो। तो अच्छा अच्छा, आप कहाँ से हैं भाई?
मैं यही माने विलेज।
माना विलेज था, जो नीचे ब्रिज जाता है वहाँ से ना?
नहीं, साथ में जो ब्रिज है वहीं से है।
हाँ ठीक है। तो जहाँ पे आपने बता रहा आपके खेत हैं इधर।
हाँ जी, वो सामने।
अच्छा, तो खेती किस चीज़ की होती है इधर?
खेती जी यहाँ पे आलू, मटर, जौ, काला मटर।
हम्म। काला मटर।
हाँ जी, जो दालों के रेट में।
हाँ,
वो यही होता है।
वो वो होता है।
हाँ जी।
ओके।
और होते तो है अपने सब्जियां घरेलू यूज़ करने के लिए, पर मार्केट नहीं बेचते हैं, सिर्फ हमारे मटर ही जाते हैं।
हम्म हम्म ओके। अच्छा, जो हम बता रहे थे जहाँ से जो धनकर है, वो यहाँ से कितने किलोमीटर पड़ता है?
हाँ जी। ये धनकर मोनेस्ट्री यहाँ से आपको नौ किलोमीटर, नाइन किलोमीटर।
नौ किलोमीटर, ठीक है।
हाँ जी।
उससे काफ़ी जो टूरिस्ट हैं वो पंजाब के, वो नीचे आते हैं वहाँ से, तो हमें क्या, हम क्या नीचे आए हैं या कैसे करें वहाँ से?
हाँ जी। नहीं, आप लोग मोनेस्ट्री के ऊपर से एक लिंक रोड मिलता है, जहाँ पे ललुंग गांव है, वहाँ पे गोल्डन टेम्पल है।
हम्म
आप ऊपर ऊपर से जा सकते हो, मेन रोड में आने की ज़रूरत नहीं है।
हम्म
आगे जाकर आपको मेन रोड में लिंक हो जाएगा।
अच्छा, वो जो लालुंग में गोल्डन टेम्पल है, उसका क्या इतिहास है, वो कब का बना हुआ है?
उस उसका इतिहास तो ये अब इतना जानकारी नहीं है, पर ये जो मोनेस्ट्री है धनकर मोनेस्ट्री दो सौ साल पुरानी कहते हैं।
ओके, दो साल पुरानी है।
हाँ जी। और उसका भी स्टोरी वही है, पर वहाँ लामा जी है, जैसे हमारे पुजारी होते हैं, उनको ज़्यादा जानकारी है।
हाँ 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 हाँ, बोला मैं। ठीक है ठीक है ठीक है भाई, thank you.
Okay ji, thank you.